ਇੱਕ ਕੈਲੀਫੋਰਨੀਆ ਦਾ ਪਰਿਵਾਰ ਆਏ ਭਲਾਈ ਕੇ ਅੰਦਰ ਸਾਂਝ ਹੋਈ ਯੱਲ ਪਾਣੀ ਛਕਾਇਆ ਦਾ ਸੰਬੰਧ ਦੇਣ ਵਾਲਾ ਪਰਿਵਾਰ ਜੋ ਡਿਊਟੀ ਲਈਏ ਉਹ ਕਰਨ ਵਾਲਾ ਪਰਿਵਾਰ ਜਦੋਂ ਨਾ ਆਖਿਆ ਜੀ ਇੰਜ ਬੱਚੀ ਨੂੰ ਫੁਲਵੈਰੀ ਸ਼ੁਰੂ ਹੋ ਗਈ ਏ ਓਹ ਓਹ ਬਾਸ ਨੇ ਬੇਨਤੀ ਕੀਤੀ ਮੈਂ ਕਹਾਂ ਜੀ ਇਹਦੀ ਦਵਾਈ ਤੇ ਤਰਨ ਤਰਣੀ ਹੈ ਆਖੋ ਸਤਨ ਹਾਂ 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 ਇਹਦੀ ਦਵਾਈ ਤੇ ਗੁਰੂ ਅਰਜਨ ਦੇਵ ਜੀ ਦੇ ਚਰਨਾ ਜੀ ਇਹਦੀ ਦਵਾਈ ਤੇ ਤਰਨ ਤਰਣੀ ਹੈ ਕਹਿੰਦੇ ਕਿਵੇਂ ਕਰੀਏ ਬਾਸ ਨੇ ਆਖਿਆ ਵੀ ਕਿੰਨੇ ਕੁ ਕੈਲੀਫੋਰਨੀਆ ਤੋਂ ਆਏ ਹੋ ਕਿੰਨਾ ਕੁ ਸਮਾਂ ਲੈ ਕੇ ਆਏ ਹੋ ਕਹਿੰਦੇ 10 ਕ ਦਿਨ ਰੁਕਣਾ ਮੈਂ ਕਿਹਾ ਫਿਰ ਨੰਗੇ ਪੈਰੀ ਕਾਰ ਵਿੱਚ ਜਾਣਾ ਤਰਨ ਤਰਨ ਰਸਤੇ 'ਚ ਪੜਦੇ ਆ ਜਾਣਾ ਚਾਰ ਵਾਰੀ ਵਾਹਿਗੁਰੂ ਇੱਕ ਵਾਰੀ ਧੰਨ ਗੁਰੂ ਅਰਜਨ ਦੇਵ ਜੀ ਤੁਸੀਂ ਅੰਮ੍ਰਿਤਸਰ ਤੋਂ ਕਰੋ ਆਇਥੇ 메인 ਰੋਡ ਤੇ ਹੋਟਲ ਹੈ ਉਥੋਂ ਨਾ ਕਮਰਾ ਲਿਆ ਸੀ ਬਾਹਰੋਂ ਆਏ ਥੋੜੀਆਂ ਬਾਹਰਲੇ ਬੰਦਿਆਂ ਨੂੰ ਸਹੂਲਤਾਂ ਹੁੰਦੀਆਂ ਵੀ ਆਈਪੀ ਜਰਾ ਮੈਂ ਕਿਹਾ ਵੀ ਕਾਰ ਤੇ ਚੱਲ ਜਾਓ ਨੰਗੇ ਪੈਰੀ ਵਹਿਣਾ ਚਾਰ ਵਾਰੀ ਵਾਹਿਗੁਰੂ ਇੱਕ ਵਾਰੀ ਧੰਨ ਗੁਰੂ ਅਰਜਨ ਦੇਵ ਰਸਤੇ 'ਚ ਜਪਦੇ ਜਾਣਾ ਕੋਈ ਮੋਬਾਈਲ ਨਹੀਂ ਸੁਣਨਾ ਦੁਨਿਆਵੀ ਗੱਲ ਨਹੀਂ ਕਰਨੀ ਬੱਚੀ ਨੂੰ ਨਾਲ ਖੜਨਾ ਹੈ ਜਦੋਂ ਤਰਨ ਤਾਰਨ ਪਹੁੰਚਣਾ ਹੈ ਉੱਥੇ ਤਰਨ-ਤਾਰਨ ਚੌਂਕੜਾ ਮਾਰ ਕੇ ਇੱਕ ਪਾੜ ਸੁਖਮਨੀ ਸਾਹਿਬ ਦੀ ਹਾਜ਼ਰੀ ਲਾਉਣੀ ਹੈ ਹਾਜ਼ਰੀ ਲਾਉਣ ਤੋਂ ਬਾਅਦ ਦੋ ਤੋਲਿਏ ਲੈਣੇ ਆ ਇੱਕ ਤੇ ਜਿੱਥੇ ਸੰਗਤ ਪੈਰ ਧੁੰਦੀ ਏ ਆਸ-ਪਾਸੇ ਸਾਰਾ ਤੋਲਿਆ ਲਾਉਣਾ ਹੈ ਇੱਕ ਤੋਲਿਆ ਅੰਦਰ ਭੋਆਂ ਦੀ ਸੇਵਾ ਕਰਨੀ ਹੈ ਇਹ ਵਿਧੀਆਂ ਨੇ ਉਸ ਤੋਂ ਬਾਅਦ ਮੈਂ ਕਹੇ ਬੱਚੀ ਨੂੰ ਇਸ਼ਨਾਨ ਕਰਾਉਣਾ ਹੈ ਇਸ਼ਨਾਨ ਕਰਾ ਕੇ ਉਹ ਤੋਲਿਆ ਜਿਹੜਾ ਸੰਗਤ ਪੈਰ ਧੁੰਦੀ ਆਸੇ-ਪਾਸੇ ਲਾਇਆ ਉਹ ਇਹਦੇ ਪਿੰਡੇ ਤੇ ਫੁਲਬੈਰੀ ਵਾਲੀ ਜਗ੍ਹਾ ਤੇ ਫਿਰ ਉਹ ਤੋਲੀਆ ਜਿਹਦੇ ਨਾਲ ਅੰਦਰ ਕੰਦਾਂ ਦੀ ਪੋਆਂ ਦੀ ਸੇਵਾ ਉਹ ਵੀ ਇਹਦੇ ਸਰੀਰ ਤੇ ਫਿਰ ਚੁੱਭੀ ਮਰਵਾਣੀ ਐ ਉਸ ਤੋਂ ਬਾਅਦ 10 ਰੁਪਏ ਦੀ 5 ਰੁਪਏ ਦੀ ਉਹ ਤੋਂ 5 ਰੁਪਏ ਦੀ ਦੇਗ ਮਿਲਦੀ ਸੀ ਹੁਣ 10 ਦੀ ਹੋ ਗਈ ਫਿਰ ਦੇਗ ਲੈ ਕੇ ਕਿਰਪਾਨ ਭੇਟ ਕਰਾ ਕੇ ਕਿਰਪਾਨ ਭੇਟ ਪਹਿਲੇ ਕਰਾਉਣੀ ਐ ਫਿਰ ਮੈਂ ਕਿਹਾ ਵੀ ਵੱਡੀ ਅਰਦਾਸ ਕਰਨੀ ਐ ਗੁਰੂ ਅਰਜਨ ਦੇਵ ਧੀ ਦਾ ਧੰਨੇ ਪੈਰਾਂ ਤੇ ਵੀ ਤੇ ਆ ਮੱਥੇ ਕੋਲ ਜਿਹੜੇ ਵਾਲ ਉੱਥੋਂ ਵੀ ਤੇ ਹੱਥਾਂ ਤੇ ਵੀ ਤੇ ਢੇਟ ਤੇ ਫਲ ਵੈਰੀ ਸ਼ੁਰੂ ਹੋ ਗਈ ਏ ਗੁਰੂ ਅਰਜਨ ਦੇਵ ਜੀ ਸਾਡੀ ਬਾਹ ਫੜਾ ਸਾਡੇ ਪੜਦੇ ਕਜਲ ਉਹਨੂੰ ਕਿਵੇਂ ਵਿਆਵਾਂ ਸੰਗਤ ਜੀ 10 ਸਖ ਦਿਨ ਹੋ ਗਏ ਸੀ ਦਾਸ ਨੇ ਕਿਹਾ ਇੱਕ ਦਿਨ ਛੱਡ ਕੇ ਜਾਈ ਜੋ ਕਿਉਂਕਿ ਤੁਹਾਨੂੰ ਮਜਬੂਰੀ ਏ ਕੈਲੀਫੋਰਨੀਆ ਤੋਂ ਆਏ ਹੋ ਇਤਨਾ ਪੰਜ ਇਸ਼ਨਾਨ ਜਿਹੜੇ ਹਾਜ਼ਰੀ ਨਾਲੋਂ ਇੱਕ ਦਿਨ ਛੱਡ ਕੇ ਇਤਰਾ ਜਾਓ ਜਿਵੇਂ ਕਾਰਚ ਨੰਗੇ ਪੈਰੀ ਚਾਰ ਵਾਰੀ ਵਾਹਿਗੁਰੂ ਤੇ ਧੰ ਗੁਰੂ ਅਰਜਨ ਦੇਵ ਕਹਿੰਦੇ ਗੱਲ ਸਚਾਈ ਦੱਸਣੀ ਚਾਹੀਦੀ ਸਾਧ ਸੰਗਤ ਪੰਜਾਂ ਇਸ਼ਨਾਨਾਂ ਦੇ ਬਾਅਦ ਉਹ ਫਲਵੈਰੀ ਦੇ ਨਿਸ਼ਾਨ ਫਿੱਕੇ ਹੋਣੇ ਸ਼ੁਰੂ ਹੋ ਗਏ ਆਖੋ ਸਤਨਾਮ ਵਾਹਿਗੁਰੂ ਉਹ ਉਹ ਪਰਿਵਾਰ ਨਾਲ ਤਕਰੀਬਨ ਸਾਲ ਬਾਅਦ ਫੇਰ ਆਏ ਇੰਡੀਆ ਜਦੋਂ ਆਏ ਤੇ ਆ ਕੇ ਕਹਿਣ ਲੱਗੇ ਨਿਸ਼ਾਨ ਫਿੱਕੇ ਪੈ ਗਏ ਐ ਜਿੱਥੇ ਹੈਗੀ ਸੀ ਉੱਥੇ ਰੁਕ ਗਈ ਏ ਵੇਖੋ ਆਗਾਂ ਨਹੀਂ ਵਧੀ ਕਿਵੇਂ ਕਰੀਏ ਮੈਂ ਕਿਹਾ ਹੁਣ ਫੇਰ ਆਇਓ ਇੰਡੀਆ ਤੇ ਫੇਰ ਕਰ ਦਿਓ ਕਿਰਪਾ ਹਾਜ਼ਰੀ ਫੇਰ ਗੁਰੂ ਅਰਜਨ ਦੇਵ ਜੀ ਦੇ ਥੋੜਾ ਜਾਂ ਕਿਤੇ ਕਈ ਵਾਰੀ ਜ਼ਖਮ ਵੱਡਾ ਹੋਵੇ ਟਾਈਮ ਲੱਗ ਜਾਂਦਾ ਛੋਟਾ ਹੋਵੇ ਜਗਮ ਕਿਹੜਾ ਕਰਮਾਂ ਦਾ ਜਗਮ ਆਖੋ ਸਤਨਾਮ ਜੀ ਵਡਾ ਹੋਵੇ ਟਾਈਮ ਲੱਗ ਜਾ ਮੈਨੂੰ ਕਹਿਣ ਲੱਗੇ ਕਹਿੰਦੇ ਅਸੀਂ 10 ਦਿਨ ਰੁਕਣਾ ਨਹੀਂ ਸਾਰੇ 4 ਦਿਨ ਹੀ ਆ ਮੈਂ ਕਿਹਾ ਕੋਈ ਨਹੀਂ ਸਾਡਾ ਬਾਬਾ ਦਿਆਲੂ ਐ ਤੁਸੀਂ ਦੋਸ਼ ਨਾ ਨਹੀਂ ਕਰੋ ਤੇ ਫਿਰ ਬਾਕੀ ਜਲ ਕੈਨਿਚ ਲੈ ਆਓ ਅਮਰੀਕਾ ਜਾ ਕੇ ਹੀ ਪਾਲਟੀ ਚ ਜਲ ਪਾ ਲੈਣਾ ਤਰਨ ਤਾਰਨ ਦਾ ਤੇ ਇਸੇ ਤਰ੍ਹਾਂ ਸੋਮਨੀਸਾ ਪਾੜ ਕਰਕੇ ਕੈਲੀਫੋਰਨੀਆ ਬੈਠਾ ਹੀ ਗੁਰੂ ਅਰਜਨ ਦੇਵ ਦੇ ਸਰੋਵਰ ਦਾ ਧਿਆਨ ਧਰ ਕੇ ਬਾਲਟੀ ਨਾਲ ਇਸ਼ਨਾਨ ਕਰ ਦੇਣਾ ਇਹਦੀ ਸਰੋਵਰ ਦੀ ਹਾਜ਼ਰੀ ਲੱਗ ਜਾਊ। ਸੁਰਤੀ ਚ ਵੀ ਤਾਕਤ ਆਕੋ ਸਤਨਾਮ। ਸੁਰਤੀ ਉਹਨਾਂ ਨੇ ਜਿਹੜੋ ਦੂਜੀ ਵਾਰੀ ਆਏ ਦੋ ਇਸ਼ਨਾਨ ਇੱਥੇ ਕਰਾਏ ਤਿੰਨ ਜਲ ਨਾਲ ਲੈ ਗਏ ਤੇ ਸਾ ਸੰਗਤ ਕੈਲੀਫੋਰਨੀਆ ਜਾ ਕੇ ਉਹਦੀ ਹਾਜ਼ਰੀ ਲੁਾਈ। ਉਦੋਂ ਉਦੋਂ ਸਿਰ ਝੁੱਕ ਗਿਆ ਝੁੱਕ ਗਿਆ। ਜਦੋਂ ਕੁਝ ਮਹੀਨਿਆਂ ਬਾਅਦ ਫੋਨ ਆਇਆ ਗੁਰੂ ਅਰਜਨ ਦੇਵ ਜੀ ਦੀ ਕਿਰਪਾ ਪਹਿਲੀ ਵਾਰੀ ਪੰਜ ਸ਼ਨਾਨਾ ਨਾਲ ਰੁਕ ਗਈ ਫਿੱਕੀ ਪੈ ਗਈ ਹੁਣ ਨਿਸ਼ਾਨ ਮਿਟਣੇ ਸ਼ੁਰੂ ਹੋ ਗਏ ਉਸ ਵੇਲੇ ਸਿਰ ਝੁਕਿਆ ਗੁਰੂ ਅਰਜਨ ਦੇਵ ਜੀ ਕੀ ਭਰਿਆ ਹੋਇਆ ਜੇ ਆਖੋ ਸਤਨਾਹ ਵਾਹਿਗੁਰੂ ਕਿਹੜੀ ਕਿਰਪਾ ਭਰੀ ਜੇ ਤਰਨ ਤਰ ਸੰਗਤ ਜੀ ਹਣ ਲਿਓ ਕਈ ਕਟੜੇ ਬੰਦੇ ਸਰੋਵਰਾਂ ਦਾ ਖੰਡਨ ਕਰਦੇ ਆ ਕਈ ਕਟੜ ਬੰਦੇ ਸਰੋਵਰਾਂ ਦਾ ਖੰਡਨ ਕਰਦੇ ਆ ਤੇ ਸੁਣ ਲਿਓ ਧਿਆਨ ਨਾਲ ਐ ਮੰਨ ਲਓ ਤਰਨ ਤਾਰਨ ਦਾ ਸਰੋਵੇ ਦਰਬਾਰ ਸਾਹਿਬ ਦਾ ਸਰੋਵਰ ਹੈ ਜਾਂ ਕੋਈ ਹੋਰ ਸਰੋਵਰ ਜਿਹੜੇ ਇਤਿਹਾਸਕ ਨੇ ਜਦੋਂ ਅਸੀਂ ਇੱਥੇ ਇਸ਼ਨਾਨ ਕਰਾਂਦੇ ਆ ਨਾ ਇਹ ਪਾਣੀ ਦਾ ਇਸ਼ਨਾਨ ਨਹੀਂ ਇਹ ਨੋਟ ਕਰਿਓ ਇਹ ਜਲ ਦਾ ਸ਼ਾਨ ਨਹੀਂ ਹੁੰਦਾ ਇਹ ਪਾਣੀ ਦਾ ਨਹੀਂ ਇਹ ਜਿਹੜਾ ਗੁਰੂ ਅਰਜਨ ਦੇਵ ਜੀ ਦੀ ਰਸਨਾ ਚੋਂ ਬਚਨ ਨਿਕਲੇ ਆ ਨਾ ਬਚਨ ਇੱਥੇ ਚਮੜੀ ਦੇ ਰੋਗ ਰਾਜ਼ੀ ਹੋਣਗੇ ਉਹ ਜਲ ਦਾ ਇਸ਼ਨਾਨ ਨਹੀਂ ਹੁੰਦਾ ਉਹ ਗੁਰੂ ਦਾ ਜਿਹੜਾ ਬਚਨ ਕੀਤਾ ਨਾ ਉਹਦਾ ਇਸ਼ਨਾਨ ਆਖੋ ਸਤਨਾਮ ਵਾਹਿਗੁਰੂ ਅਸੀਂ ਜਦੋਂ ਸਰੋਵਰ ਚੋਂ ਇਸ਼ਨਾਨ ਕਰਾਂਦੇ ਆ ਜਿਸ ਪਰਥਾਏ ਗੁਰੂ ਨੇ ਉਹ ਬਚਨ ਕੀਤਾ ਤੇ ਉਹ ਸਰੋਵਰ ਦਾ ਇਸ਼ਨਾਨ ਨਹੀਂ ਹੁੰਦਾ ਉਹ ਬਚਨ ਦਾ ਇਸ਼ਨਾਨ ਹੁੰਦਾ ਇਹ ਮਹਾਰਾਜ ਦੀਆਂ ਬਖਸ਼ੀਸ਼ਾਂ ਅੱਜ ਤੱਕ ਵਰਤ ਰਹੀ ਆ ਇਹ ਸਰੋਵਰ ਦਾ ਇਸ਼ਨਾਨ ਨਹੀਂ ਇਹ ਗੁਰੂ ਦੇ ਬਚਨ ਦਾ ਇਸ਼ਨਾਨ ਹੈ ਆਖੋ ਸਤਨਾਮ ਉਹ ਬਚਨ ਦਾ ਇਹ ਗੱਲ ਮੈਨੂੰ ਕਹਿਣੀ ਨਹੀਂ ਚਾਹੀਦੀ ਪਰ ਤੁਸੀਂ ਹੈਰਾਨ ਹੋਵੋਗੇ ਐ ਵੀ 6-7 ਸਾਲਾਂ ਦੀ ਔਰ ਮੈਨੂੰ ਸੁਣਾਈ ਕਿੰਨੇ ਤਰਨ ਤਰਨ ਅਸਥਾਨ ਦੇ ਗ੍ਰੰਥੀ ਸਿੰਘ ਨੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਆਪ ਸੁਣਾਈ ਆ ਤਰਨ ਤਾਰਨ ਅਸਥਾਨ ਦੇ ਗ੍ਰੰਥੀ ਸਿੰਘ ਜੀ ਉਹਨਾਂ ਨੇ ਆਪ ਸੁਣਾਈ ਕਹਿੰਦੇ ਮੇਰੀ ਜਵਾਨ ਦੇ ਉੱਤੇ ਸਾਧ ਸੰਗਤ ਮੋਕਾ ਹੋ ਗਿਆ ਆਖੋ ਸਤਨਾਮ ਹਾਂ ਜਿਹੜੀ ਜਵਾਨ ਹੈ ਨਾ ਇਹਦੇ ਤੇ ਜबान ਤੇ ਮੋਕਾ ਹੋ ਗਿਆ ਤੇ ਕਹਿੰਦੇ ਵੀ ਮੈਂ ਆਖਿਆ ਗੁਰੂ ਅਰਜਨ ਦੇਵ ਜੀ ਦੁਨੀਆਂ ਦੀ ਬਾਹ ਫੜਦੇ ਹੋ ਆਪਣੇ ਵਜ਼ੀਰ ਦੀ ਨਹੀਂ ਫੜੋਗੇ ਆਖੋ ਸਤਨਾਬ ਵਾਹਿਗੁਰੂ ਤੇਰੀ ਵੀ ਬਾਹ ਫੜ ਮੇਰੇ ਤੇ ਵੀ ਕਿਰਪਾ ਕਰੋ ਮੇਰੇ ਤੇ ਵੀ ਰਹਿਮਤ ਕਰੋ ਕਿੰਨਾ ਔਖਾ ਹੋਏਗਾ ਬੰਦਾ ਜਿਹਦੇ ਜ਼बान ਤੇ ਮੌਕਾ ਹੋ ਜਾਏ ਜ਼बान ਤੇ ਗੜ ਜਾ ਨਿਕਲਾ ਜਾ ਤੁਸੀਂ ਦੱਸੋ ਜਿੰਨੀ ਸੰਗਤ ਗੁਰੂ ਅਰਜਨ ਦੇਵ ਜੀ ਦਾ ਅਸੀਂ ਦੇੜੀਆਂ ਦੇ ਸਕਦੇ ਇੰਨੀ ਦੇ ਆਲੂ ਇੰਨੇ ਕਿਰਪਾ ਲੂ ਬੜੇ ਬੜੇ ਅਜੀਬ ਦੇ ਕਰਮ ਹੁੰਦੇ ਨੇ ਜਦੋਂ ਇਹ ਚੀਜ਼ਾਂ ਕਿਤੇ ਲੱਗ ਜਾਂ ਬਹੁਤ ਇੰਨੇ ਦੇ ਆਲੂ ਇੰਨੇ ਕਿਰਪਾ ਲੂ ਉਸ ਗਰੰਥੀ ਸਿੰਘ ਜੀ ਨੇ ਮੈਨੂੰ ਆਪ ਸੁਣਾਇਆ ਕਹਿੰਦੇ ਮੈਂ ਵੀ ਇਸੇ ਤਰ੍ਹਾਂ ਪੰਜ ਇਸ਼ਨਾਨ ਮਰਿਆਦਾ ਨਾਲ ਕੀਤੇ ਹਾਜ਼ਰੀਆਂ ਲਾਈਆਂ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਵੀ ਸੇਵਾ ਨਿਭਾਈ ਹੋਰ ਵੀ ਤੌਲੀਆ ਲਾਉਣ ਦੀ ਇਸ਼ਨਾਨ ਵੀ ਕਿ ਗੁਰੂ ਅਰਜਨ ਦੇਵ ਜੀ ਮੇਰੀ ਵੀ ਬਾਹ ਫੜੋ ਤੇ ਤੁਸੀਂ راہ ਨੋ ਵੋਗੇ ਇਹ ਕਈ ਮੈਨੂੰ ਸਵਾਲ ਕਰਦੇ ਆ ਕਿਉਂਕਿ ਇਹ ਮਹਾਰਾਜ ਦਾ ਬਚਨ ਸੀ ਵੀ ਪੰਜਵੇਂ ਐਤਵਾਰ ਲੋਣ ਤੇ ਝਾੜੂ ਚੜਾਉਣਾ ਆਖੋ ਸਤਨਾ ਵਾਹਿਗੁਰੂ ਹੁਣ ਕਈਆਂ ਕੋਈ ਵੀ ਨਹੀਂ برداشت ਹੁੰਦਾ ਕਹਿੰਦੇ ਆਹ ਕੀ ਨਵਾਂ ਕੰਮ ਲੋਣ ਝਾੜੂ ਚੜਾਉਣਾ ਹੁਣ ਤੁਸੀਂ ਕਦੀ ਤਰਨ ਤਰਨ ਜਾਓ ਕਿੰਨਾ ਹੀ ਲੋਣ ਚੜਿਆ ਹੁੰਦਾ ਕਿੰਨਾ ਹੀ ਝਾੜੂ ਉਹ ਮਹਾਰਾਜ ਦਾ ਬਚਨ ਵੀ ਕਈ ਹਾਰ ਐਤਵਾਰ ਚੜਾ ਲੈਂਦੇ ਆ ਫਿਰ ਹਰ ਸ਼ਨਾਣ ਤੇ ਕਈ ਪੰਜਵੇਂ ਤੇ ਫਿਰ ਲੋਣ ਝਾੜੂ ਚੜਾਉਂਦੇ ਉਹ ਗ੍ਰੰਤੀ ਸਿੰਘ ਨੇ ਮੈਨੂੰ ਆਪ ਸੁਣਾਇਆ ਕਹਿੰਦੇ ਮੈਂ ਪੰਜ ਸ਼ਨਾਨਾ ਦੀ ਹਾਜ਼ਰੀ ਲਾ ਲਈ ਤੇ ਕਹਿੰਦੇ ਹੁਣ ਮੈਨੂੰ ਸ਼ਰਮ ਆਵੇ ਲੂਣ ਝਾੜੂ ਕਿਵੇਂ ਚੜਾਵਾ ਆ ਕੋ ਸਤਨਾ ਵੀ ਲੂਣ ਝਾੜੂ ਕਿਵੇਂ ਚੜਾਵਾ ਕਹਿੰਦੇ ਮੈਂ ਬਾਜ਼ਾਰੋਂ ਖਰੀਦ ਕੇ ਤੇ ਘਰ ਰੱਖ ਲਿਆ ਤੇ ਕਹਿੰਦੇ ਅੱਧੀ ਰਾਤ ਨਾਲ ਕੱਪੜੇ 'ਚ ਵਲੇਟ ਕੇ ਮੈਂ ਲੈ ਆਇਆ ਗੁਰੂ ਅਰਜਨ ਦੇਵ ਜੀ ਮੈਨੂੰ ਕੋਈ ਇੰਜ ਮਹਿਣਾ ਨਾ ਮਾਰੇ ਤੇ ਹਾਜ਼ਰੀ ਪ੍ਰਵਾਨ ਕਰ ਲੈਣੀ ਆਖੋ ਸਤਨਾਮ ਹਾਂ ਕਹਿੰਦੇ ਮੈਂ ਵੀ ਝੂ ਝਾੜੂ ਤੇ ਲੋਣ ਚੜਾਇਆ ਹੁਣ ਥੋੜਾ ਸੁਣ ਲੋ ਇੱਕ ਮਿੰਟੇ ਵੀ ਅਜੀ ਵਿਸ਼ਾ ਹੈ ਲੋਣ ਝਾੜੂ ਦਾ ਕੀ ਮਤਲਬ ਏ ਜਿੱਥੋਂ ਤੱਕ ਮੈਨੂੰ ਮਾਂ ਪਰੇਸ਼ਾਨ ਨੇ ਦੱਸਿਆ ਉਹ ਤੇ ਲੋਣ ਦੀ ਕਮੀ ਨਹੀਂ ਪਿਛਾੜੋਂਾਂ ਦੀ ਕਮੀ ਨਹੀਂ ਇਹ ਮਹਾਰਾਜ ਨੇ ਕਿਉਂ ਕਿਹਾ ਵੀ ਲੋਣ ਝਾੜੂ ਚੜਾਉਣਾ ਪੰਜਵੇਂ ਇਸ਼ਨਾਨ ਤੇ ਇਦਾ ਕੀ ਭਾਵੇਂ ਕਿ ਜਦੋਂ ਲੋਣ ਚੜਾਉਣਾ ਉਹਦਾ ਕੀ ਭਾਵੇਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਲੋਣ ਚੜਾ ਰਿਆਂ ਅੱਜ ਤੋਂ ਬਾਅਦ ਮੇਰੀ ਲਾਈਫ ਤੇ ਕਿਰਪਾ ਕਰਨੀ ਕਿਸੇ ਦਾ ਲੋਣ ਖਾ ਕੇ ਹਰਾਮ ਨਾ ਕਰਾਂ ਆਖੋ ਸਤਨਾਮ ਸ੍ਰੀ ਵਾਹਿਗੁਰੂ ਕਿਸੇ ਦਾ ਲੋਣ ਖਾ ਕੇ ਹਰਾਮ ਨਾ ਕਰਾਂ ਆਹ ਕਿਰਪਾ ਕਰਨੀ ਜਿਹੜਾ ਮੈਨੂੰ ਚਮੜੀ ਦਾ ਰੋਗ ਹੋਇਆ ਪਤਾ ਨਹੀਂ ਕਿਸੇ ਦਾ ਲੂਣ ਖਾ ਕੇ ਹਰਾਮ ਕੀਤਾ ਅੱਜ ਚੜਾ ਰਿਆਂ ਕਿਰਪਾ ਕਰਨੀ ਤੇ ਜਿੱਤੋਂ ਤੱਕ ਮੈਨੂੰ ਮਹਾਪੁਰਸ਼ਾਂ ਦੱਸਿਆ ਝਾੜੂ ਦਾ ਕੀ ਮਤਲਬ ਏ ਜਿਹੜਾ ਝਾੜੂ ਚੜਾਉਂਦੇ ਆ ਉਹਦਾ ਇਹ ਮਤਲਬ ਏ ਕਿ ਗੁਰੂ ਅਰਜਨ ਦੇਵ ਜੀ ਅੱਜ ਜਿਸ ਦਰ ਤੋਂ ਮੇਰੇ ਚਮੜੀ ਦੇ ਰੋਗ ਰਾਜੀ ਮੇਰੀ ਝੋਲੀ ਭਰੀ ਗਈ ਏ ਅਹ ਝਾੜੂ ਚੜਾ ਰਿਆਂ ਇਸ ਵਾਸਤੇ ਕਿ ਭਾਵੇਂ ਮੈਂ ਕਰੋੜਾ ਪਤੀ ਵੀ ਬਣ ਜਾਵਾਂ ਪਰ ਗੁਰੂ ਘਰ ਦਾ ਝਾੜੂ ਮੇਰੇ ਹੱਥ ਤੋਂ ਛੁੱਟ ਨਾ ਜਾਵੇ ਆਖੋ ਸਤਨਾਮ ਸਿਵਾ ਤੇਰੇ ਦਰ ਦਾ ਝਾੜੂ ਇਹ ਮੈਂ ਫੜੀ ਰੱਖਾਂ ਆ ਪਾਵਾ ਭੈਜੀ ਨੂੰ ਪਤਾ ਹੈ ਜਿਹੜੇ ਭਾਈ ਕਨਈਆ ਜੀ ਦੀ ਟਕਸਾਲ ਚੱਲਦੀ ਨਾ ਜੀ ਇਹਨੂੰ ਸੇਵਾਪੰਥੀ ਟਕਸਾਲ ਕਹਿੰਦੇ ਸੀ ਸੇਵਾਪੰਥੀ ਜਿਹੜੀ ਭਾਈ ਕਨਈਆ ਜੀ ਤੋਂ ਚੱਲਦੀ ਤੈਨ ਸੇਵਾ ਪੰਥੀ ਟਕਸਾਲ ਜਿਹੜੀ ਭਾਈ ਕਨਈਆ ਜੀ ਤੋਂ ਚੱਲਦੀ ਐ ਨਾ ਉਹਦੇ 'ਚ ਜਦੋਂ ਅੱਗੋਂ ਸੇਵਾ ਦਿੰਦੇ ਐ ਨਾ ਹੁਣ ਕੋਈ ਮਹਾਪੁਰਸ਼ ਹਣ ਚੋਲਾ ਬਦਲਣ ਲੱਗੇ ਐ ਤੇ ਅੱਗੋਂ ਕਹਿੰਦੇ ਨਾ ਜੀ ਆਹ ਸੇਵਾਦਾਰ ਹੁਣ ਇਸ ਅਸਥਾਨ ਦੀ ਡਿਊਟੀ ਸੰਭਾਲੇਗਾ ਤੇ ਕਦੀ ਪੜਿਓ ਤੇ ਨੋਟ ਕਰਿਓ ਭਾਈ ਕਨਈਆ ਜੀ ਦੀ ਜਿਹੜੀ ਟਕਸਾਲ ਐ ਉਹ ਜਦੋਂ ਅੱਗੋਂ ਸੇਵਾ ਦਿੰਦੇ ਐ ਨਾ ਮਹਾਪੁਰਸ਼ ਆਪਣੇ ਸੇਵਾਦਾਰ ਨੂੰ ਅੱਜ ਤੋਂ ਆਹ ਡੇਰਾ ਤੇਰੀ ਡਿਊਟੀ ਤੇ ਪਤਾ ਦੋ ਚੀਜ਼ਾਂ ਦਿੰਦੇ ਆ ਆਪਣਾ ਲੋਹੇ ਦਾ ਬਾਟਾ ਬਾਟਾ ਲੋਹੇ ਦਾ ਸਰਵ ਲੋਹੇ ਦਾ ਤੇ ਝਾੜੂ ਆਖੋ ਸਤਨ ਹਾਂ ਹਾਂ ਭਾਈ ਕਨਈਆ ਦੀ ਟਕਸਾਲ ਤੇ ਸੇਵਾਦਾਰ ਨੂੰ ਅੱਗੋਂ ਜਦੋਂ ਡਿਊਟੀ ਦਿੰਦੇ ਆ ਤੇ ਇੱਕ ਬਾਟਾ ਦਿੰਦੇ ਆ ਇੱਕ ਝਾੜੂ ਦਿੰਦੇ ਆ ਇਹਦਾ ਕੀ ਮਤਲਬ ਕਿ ਤੈਨੂੰ ਇਸ ਡੇਰੇ ਦੀ ਡਿਊਟੀ ਦੇ ਰਹੇ ਆ ਪਾਟਾ ਦੇ ਰਹੇ ਆ ਜਿਵੇਂ ਭਾਈ ਕਨਈਆ ਪਾਣੀ ਪਿਆਉਂਦੇ ਰਹੇ ਤੂੰ ਵੀ ਸੰਗਤ ਨੂੰ ਪਾਣੀ ਪਿਆਉਣਾ ਨਾ ਭੁੱਲ ਜਾਏਂਗਾ ਪਾਟਾ ਦਿੰਦੇ ਪਾਣੀ ਪਿਆਉਣਾ ਤੇ ਝਾੜੂ ਦਿੰਦੇ ਨੇ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਸੰਗਤ ਜਿੰਨਾ ਮਰਜ਼ੀ ਮਾਨ ਦੇ ਦੇਵੇ ਤੂੰ ਡੇਰੇ ਦਾ ਮੁਖੀ ਐ ਸੰਗਤ ਆਵੇ ਜਾਵੇ ਸੰਗਤ ਦੀਆਂ ਮਨੋ ਕਾਮਨਾ ਪੂਰਣ ਹੋਣ ਪਰ ਤੂੰ ਗੁਰੂ ਨਾਨਕ ਦੇ ਘਰ ਦਾ ਝਾੜੂ ਨਹੀਂ ਛੱਡਣਾ ਆਖੋ ਸਤਿਨਾਮ ਵਾਹਿਗੁਰੂ ਇਹ ਫੜ ਕੇ ਰੱਖ ਇਹ ਲੋਣ ਝਾੜੂ ਦਾ ਮੈਨੂੰ ਜਿੱਥੋਂ ਤੱਕ ਮਹਾਂਪੁਰਸ਼ਾਂ ਦੱਸਿਆ ਆ ਮਤਲਬ ਹੈ ਕਿ ਲੋਣ ਚੜਾਇਆ ਕਿ ਮਹਾਰਾਜ ਗੁਰੂ ਅਰਜਨ ਦੇਵ ਅੱਜ ਤੋਂ ਬਾਅਦ ਕਿਸੇ ਦਾ ਲੋਣ ਖਾ ਕੇ ਹਰਾਮ ਨਾ ਕਰਾਂ ਇਹ ਝਾੜੂ ਚੜਾਇਆ ਮੈਂ ਜਿੰਨਾ ਮਰਜੀ ਵੱਡੇ ਉਹਦੇ ਤੇ ਪਹੁੰਚ ਜਾਵਾਂ ਪਰ ਆ ਤੇਰੇ ਦਰ ਦਾ ਝਾੜੂ ਨਾ ਛੁੱਟ ਜਾਵੇ ਆ ਨਾ ਹੋ ਜੇ ਤਾਤ ਪਿਆਰੀ ਵਿਸਰਿਆ ਤਤਾਰਾ ਆਖੋ ਸਤਨਹਾਂ ਸ੍ਰੀ ਵਾਹਿਗੁਰੂ ਹੋਰ ਵੀ ਬਚਨ ਬੜੇ ਨੇ ਇਸੇ ਤਰਨ ਤਾਰਨ ਵਿੱਚ ਤੁਹਾਡਾ ਪਿਤਾ ਜਦੋਂ ਦਿਨ ਦੇ 10 ਵਜੇ ਦੇ ਸੀ ਆ ਵੇਖ ਲਓ ਕੌਣ ਨੇ ਗੁਰੂ ਅਰਜਨ ਦੇਵ ਜਦੋਂ ਦਿਨ ਦੇ 10 ਵਜੇ ਦੇ ਸੀ ਦੋ ਚਾਰ ਸਰੀਰ ਨਾਲ ਲੈ ਕੇ ਦਵਾਈਆਂ ਦੀ ਟਰੇ ਨਾਲ ਲੈ ਕੇ ਕਿੱਥੇ ਜਾਂਦੇ ਸੀ ਤਰਨ ਤਾਰਨ ਦੇ ਕੋੜ ਖਾਨੇ ਗੁਰੂ ਅਰਜਨ ਦੇਵ ਚੰਦੋਏ ਥੱਲੇ ਬਹਿਣ ਵਾਲੇ ਤਖਤ ਤੇ ਬਹਿਣ ਵਾਲੇ ਪਰ ਹੱਥੀ ਕੋੜੀਆਂ ਦੀ ਸੇਵਾ ਆਪ ਕਰਨੀ ਸਾਡੇ ਲਈ ਪੂਰਨੇ ਪਾਏ ਗੁਰੂ ਦਾ ਸਿੱਖ ਹੱਥੀ ਸੇਵਾ ਵੀ ਕਰੇ ਆਖੋ ਸਤਨਾਮ ਨਰੇ ਹੁਕਮ ਹੀ ਨਾ ਚਲਾਵੇ ਨਰੇ ਹੁਕਮ ਹੀ ਨਾ ਚਲਾਵੇ ਤੂੰ ਆ ਕਰ ਤੂੰ ਉਹ ਕਰ ਤੂੰ ਆ ਕਰ ਗੁਰੂ ਦਾ ਸਿੱਖ ਹੱਥੀ ਸੇਵਾ ਵੀ ਕਰੇ ਆਖੋ ਸਤਨਾਮ ਵਾਹਿਗੁਰੂ ਇਹ ਵੀ ਪੂਰਨੇ ਗੁਰੂ ਅਰਜਨ ਦੇਵ ਜੀ ਨੇ ਤਰਨ ਤਾਰਨੀ ਪਾਏ ਆਪ ਕੋੜ ਖਾਨੇ ਜਾ ਕੇ ਕੋੜੀਆਂ ਦੀ ਸੇਵਾ ਕਰਨੀ ਕਹਿ ਦਿਓ ਗੱਜ ਕੇ ਸਤਨਾਮ ਵਾਹਿਗੁਰੂ ਇਹ ਪ੍ਰਭੂ ਦੇ ਲੋਗ ਨੇ ਇਹ ਉਹ ਬੀਠਲ ਦੇ ਲੋਗ ਨੇ ਉਹਨਾਂ ਦੀ ਹੱਥੀ ਸੇਵਾ ਕਰਨੀ ਉਹ ਗੁਰੂ ਅਰਜਨ ਦੇਵ ਦਾਤਾ ਜੀ ਜਿਨ੍ਹਾਂ ਦੇ ਸਾਸ ਸੰਗਤ ਗੁਣ ਗਾਏ ਨਹੀਂ ਜਾ ਸਕਦੇ ਅੱਜ ਦਾ ਵਿਸ਼ਾ ਸੀ ਤਰਨ ਤਾਰਨ ਦੀ ਰਚਨਾ ਤਰਨ ਤਾਰਨ ਦੀ ਰਚਨਾ ਚੋਂ ਆ ਖੁਸ਼ਬੋ ਆਉਂਦੀਆਂ ਨੇ ਦੋ ਪਹਿਲੀ ਖੁਸ਼ਬੋ ਕਿ ਐਡੀ ਬਚਨ ਚ ਤਾਕਤ ਅੱਜ ਤੱਕ ਵਰਤ ਰਹੀ ਅੱਜ ਤੱਕ ਇੱਕ ਐਨੇ ਨਿਰਵੈਰ ਕਿ ਕੋਈ ਵੀ ਜਾਵੇ ਉਹ ਬਚਨ ਉਹਦੀ ਝੋਲੀ ਵਿੱਚ ਵਰਤਦਾ ਹੈ ਅਰਵਾਸ ਕਰਿਓ ਅਰਦਾਸ ਕਰਿਓ ਗੁਰੂ ਅਰਜਨ ਦੇਵ ਮਹਾਰਾਜ ਕੀਰਤਨ ਸੁਣੀਏ ਤੇ ਕੀਰਤਨ ਕਰੀਏ ਤੇਰੇ دیਵਾਨੇ ਬਣ ਜਾਈਏ ਰਹਿਮਤ ਕਰਨੀ ਗਰੀਬਨਵਾਜ਼ ਆਪਣਾ ਬਖਸ਼ਿਸ਼ ਦਾ ਖਾਤਾ ਖੋਲਣਾ ਸਾਡਾ ਪਿਓ ਇੰਨਾ ਵੱਡਾ ਇੱਕ ਬਚਨ ਕੀਤਾ ਸੀ ਬਸ ਇੱਕ ਬਚਨ ਸਿੱਖੋ ਖੋਲੋ ਸਾਜ ਤੇ ਕਰੋ ਅੱਜ ਜਗਤ ਖਾ ਰਿਆ ਆਖੋ ਸਤਨਾਮ ਆ ਬੱਚੀਆਂ ਪਹਿਣਾ ਵੀਰ ਸਭ ਦੀ ਝੋਲੀ ਚ ਦਾਤ ਪੈ ਗਈ ਪਹਿਲੇ ਰਬਾਬੀਆਂ ਕੋ ਸੀ ਆਕੋ ਸਤ ਮਾਰ ਵਾਹੀ ਵਾਹੀ ਇੱਕ ਬਚਨ ਉਹਨਾਂ ਦਾ ਕੌਣ ਹੈ ਪਿਓ ਸਾਡਾ ਇੱਕ ਬਚਨ ਕੀਤਾ ਬਸ ਤਰਨ ਤਰਨ ਜਿਹੜਾ ਜ ਵੇਸ਼ ਆਈ ਇੱਥੇ ਚਮੜੀ ਦੇ ਰੋਗ ਅੱਜ ਰਹਿੰਦੀ ਦੁਨੀਆ ਤੱਕ ਝੋਲੀਆਂ